ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਅੱਜ ਤੁਸੀਂ ਸਰਵਣ ਕਰ ਰਹੇ ਹੋ ਠਾਠਾਂ ਮਾਰਦਾ ਸਮੁੰਦਰ ਗੁਰੂ ਜੀ ਦੇ ਚਰਨ ਛੂਹ ਕੇ ਸ਼ਾਂਤ ਹੋ ਕੇ ਵਾਪਸ ਆਪਣੇ ਟਿਕਾਣੇ ਤੇ ਚਲਾ ਗਿਆ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨਾਲ ਜਲ ਮਾਰਗ ਰਾਹੀਂ ਦਵਾਰਕਾ ਤੋਂ ਚੱਲ ਕੇ ਮਾਂਡਵੀ ਸ਼ਹਿਰ ਦੇ ਬੰਦਰਗਾਹ ਦੇ ਪਹੁੰਚ ਗਏ ਸਨ। ਉੱਥੋਂ ਮਾਂਡਵੀ ਸ਼ਹਿਰ ਵਿੱਚ ਚਲੇ ਗਏ ਅਤੇ ਉੱਥੇ ਦੇ ਲੋਕਾਂ ਨੂੰ ਧਰਮ ਦਾ ਉਪਦੇਸ਼ ਕੀਤਾ। ਮਾਂਡਵੀ ਤੋਂ ਪਿੰਡ ਮੁੰਦਰ ਵਿੱਚ ਖੁਸ਼ਕ ਰਸਤੇ ਰਾਹੀਂ ਪਹੁੰਚ ਗਏ ਸਨ। ਰਾਤ ਨੂੰ ਗੁਰੂ ਜੀ ਨੇ ਉੱਥੇ ਆਪਣਾ ਟਿਕਾਣਾ ਕੀਤਾ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕੀਤਾ, ਪਰਮੇਸ਼ਰ ਨਾਲ ਧਿਆਨ ਲਗਾਇਆ। ਮਰਦਾਨਾ ਜੀ ਪਿੰਡ ਵਿੱਚ ਗਏ ਤਾਂ ਉਹਨਾਂ ਨੇ ਵੇਖਿਆ ਕਿ ਪਿੰਡ ਵਾਸੀਆਂ ਵਿੱਚ ਭਾਜੜ ਪਈ ਹੋਈ ਸੀ। ਸਭ ਲੋਕ ਆਪੋ ਆਪਣੇ ਸਮਾਨ ਬੰਨ੍ਹ ਕੇ ਪਿੰਡ ਤੋਂ ਜਾਣ ਦੀ ਤਿਆਰੀ ਕਰ ਰਹੇ ਸਨ। ਭਾਈ ਮਰਦਾਨਾ ਜੀ ਨੇ ਇੱਕ ਮਨੁੱਖ ਨੂੰ ਪੁੱਛਿਆ ਕਿ ਕੀ ਗੱਲ ਹੋਈ ਹੈ? ਉਸ ਨੇ ਦੱਸਿਆ ਕਿ ਕੁਝ ਸਮਾਂ ਪਹਿਲੋਂ ਇਸ ਪਿੰਡ ਵਿੱਚ ਇੱਕ ਮਹਾਂਪੁਰਸ਼ ਆਏ ਸਨ। ਪਿੰਡ ਵਾਸੀਆਂ ਨੇ ਉਹਨਾਂ ਦਾ ਬਹੁਤ ਨਿਰਾਦਰ ਕਰ ਦਿੱਤਾ ਸੀ। ਉਹਨਾਂ ਮਹਾਂਪੁਰਸ਼ਾਂ ਨੇ ਕ੍ਰੋਧ ਵਿੱਚ ਆ ਕੇ ਪਿੰਡ ਨੂੰ ਸਰਾਪ ਦੇ ਦਿੱਤਾ ਸੀ ਕਿ ਕੁਝ ਸਮੇਂ ਬਾਅਦ ਤੁਹਾਡਾ ਪਿੰਡ ਸਮੁੰਦਰ ਦੀਆਂ ਲਹਿਰਾਂ ਨਾਲ ਗਰਕ ਹੋ ਜਾਇਆ ਕਰੇਗਾ। 6 ਵਾਰ ਇਹ ਪਿੰਡ ਗਰਕ ਹੋ ਚੁੱਕਾ ਹੈ। ਅੱਜ ਵੀ ਰਾਤ ਨੂੰ ਸਮੁੰਦਰ ਦੀਆਂ ਲਹਿਰਾਂ ਇਸ ਪਿੰਡ ਨੂੰ ਗਰਕ ਕਰ ਦੇਣਗੀਆਂ। ਇਸ ਲਈ ਅਸੀਂ ਆਪਣਾ ਸਮਾਨ ਬੰਨ੍ਹ ਕੇ ਪਿੰਡ ਨੂੰ ਛੱਡ ਕੇ ਜਾ ਰਹੇ ਹਾਂ। ਭਾਈ ਮਰਦਾਨਾ ਜੀ ਨੇ ਗੁਰੂ ਜੀ ਕੋਲ ਆ ਕੇ ਇਹ ਸਾਰੀ ਗੱਲ ਦੱਸੀ। ਇੰਨੇ ਨੂੰ ਕੁਝ ਪਿੰਡ ਵਾਸੀ ਵੀ ਆਪਣੇ ਮੁਖੀ ਦੇ ਨਾਲ ਗੁਰੂ ਜੀ ਕੋਲ ਆ ਗਏ ਸਨ। ਗੁਰੂ ਜੀ ਨੂੰ ਉਹਨਾਂ ਨੇ ਬੇਨਤੀ ਕੀਤੀ ਕਿ ਮਹਾਰਾਜ, ਤੁਸੀਂ ਕੋਈ ਮਹਾਨ ਸੰਤ ਹੋ। ਅੱਜ ਰਾਤ ਨੂੰ ਇਸ ਪਿੰਡ ਨੇ ਸਮੁੰਦਰ ਵਿੱਚ ਸਮਾ ਜਾਣਾ ਹੈ। ਜੋ ਕੋਈ ਵੀ ਇੱਥੇ ਰਹਿ ਗਿਆ, ਉਸ ਦੀ ਵੀ ਮੌਤ ਨਿਸ਼ਚਿਤ ਹੈ। ਤੁਸੀਂ ਛੇਤੀ ਕਰੋ, ਰਾਤ ਹੋਣ ਤੋਂ ਪਹਿਲਾਂ ਪਹਿਲਾਂ ਤੁਸੀਂ ਇਸ ਪਿੰਡ ਤੋਂ ਘੱਟੋ ਘੱਟ 10 ਕੋਹ ਅੱਗੇ ਚਲੇ ਜਾਵੋ। ਗੁਰੂ ਜੀ ਨੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਤੁਸੀਂ ਕਰਤਾਰ ਦਾ ਸਿਮਰਨ ਕਰੋ, ਪਿੰਡ ਨੂੰ ਕੁਝ ਨਹੀਂ ਹੋਵੇਗਾ। ਪਰ ਉਹ ਲੋਕ ਇੰਨੇ ਡਰੇ ਹੋਏ ਸਨ ਕਿ ਉਹ ਪਿੰਡ ਛੱਡ ਕੇ ਚਲੇ ਗਏ। ਰਾਤ ਨੂੰ ਗੁਰੂ ਜੀ ਪਿੰਡ ਵੱਲੋਂ ਸਮੁੰਦਰ ਵੱਲ ਨੂੰ ਤੁਰ ਪਏ ਸਨ। ਭਾਈ ਮਰਦਾਨਾ ਜੀ ਨੂੰ ਰਬਾਬ ਵਜਾਉਣ ਲਈ ਕਿਹਾ।
ਅਤੇ ਆਪ ਕਰਤਾਰ ਦੇ ਗੁਣ ਗਾਉਣੇ ਸ਼ੁਰੂ ਕਰ ਦਿੱਤੇ ਸਨ। ਜਦ ਰਾਤ ਨੂੰ ਚੰਦ ਚੜ੍ਹਿਆ ਤਾਂ ਸਮੁੰਦਰ ਅਸਮਾਨ ਨੂੰ ਛੂੰਹਦੀਆਂ ਛੱਲਾਂ ਨਾਲ ਸ਼ੂਕਦਾ ਹੋਇਆ ਪਿੰਡ ਵੱਲ ਨੂੰ ਆ ਰਿਹਾ ਸੀ। ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨੇ ਜਪੁਜੀ ਸਾਹਿਬ ਦੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦਿੱਤਾ ਸੀ। ਉੱਥੇ ਬਹੁਤ ਹੀ ਭਿਆਨਕ ਮੰਜ਼ਰ ਸੀ। ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਸਿਰਫ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਭਰੋਸੇ ਤੇ ਹੀ ਉੱਥੇ ਟਿਕੇ ਹੋਏ ਸਨ। ਅਖੀਰ ਵਿੱਚ ਉਹ ਠਾਠਾਂ ਮਾਰਦਾ ਸਮੁੰਦਰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨ ਛੂਹ ਕੇ ਸ਼ਾਂਤ ਹੋ ਗਿਆ ਅਤੇ ਵਾਪਸ ਆਪਣੇ ਪਹਿਲੇ ਵਾਲੇ ਟਿਕਾਣੇ ਤੇ ਹੀ ਚਲੇ ਗਿਆ ਸੀ। ਇਸ ਤਰ੍ਹਾਂ ਲੱਗਦਾ ਸੀ ਜਿਵੇਂ ਕਿ ਸਮੁੰਦਰ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਅਸ਼ੀਰਵਾਦ ਪ੍ਰਾਪਤ ਕਰਨ ਹੀ ਆਇਆ ਹੋਵੇ। ਸਵੇਰ ਨੂੰ ਡਰਦੇ ਡਰਦੇ ਲੋਕ ਪਿੰਡ ਵੱਲ ਨੂੰ ਤੁਰ ਪਏ ਸਨ। ਰਸਤੇ ਵਿੱਚ ਉਹਨਾਂ ਨੂੰ ਕਿਤੇ ਵੀ ਪਾਣੀ ਦੇ ਨਿਸ਼ਾਨ ਲੱਗੇ ਨਹੀਂ ਮਿਲੇ। ਪਿੰਡ ਵਾਸੀ ਜਦ ਪਿੰਡ ਵਿੱਚ ਪਹੁੰਚੇ ਤਾਂ ਸਾਰਾ ਪਿੰਡ ਵੀ ਸਹੀ ਸਲਾਮਤ ਸੀ। ਸਭ ਲੋਕ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕ ਕੇ ਉਹਨਾਂ ਦੇ ਸਾਹਮਣੇ ਬੈਠ ਗਏ ਸਨ ਅਤੇ ਗੁਰੂ ਜੀ ਦਾ ਸ਼ੁਕਰਾਨਾ ਕੀਤਾ। ਉਹਨਾਂ ਨੇ ਕਿਹਾ ਕਿ ਮਹਾਰਾਜ, ਤੁਸੀਂ ਸਾਡੇ ਤੇ ਦਇਆ ਕੀਤੀ ਹੈ, ਸਾਨੂੰ ਉਸ ਮਹਾਂਪੁਰਸ਼ ਦੇ ਸਰਾਪ ਤੋਂ ਬਚਾ ਲਿਆ ਹੈ। ਅਸੀਂ ਹੁਣ ਆਪਣੇ ਪਿੰਡ ਦੇ ਰਿਵਾਜ ਅਨੁਸਾਰ ਜਾਨਵਰਾਂ ਦੀ ਬਲੀ ਚੜ੍ਹਾਵਾਂਗੇ। ਗੁਰੂ ਜੀ ਨੇ ਕਿਹਾ ਕਿ ਜਾਨਵਰਾਂ ਦੀ ਬਲੀ ਦੇਣ ਤੇ ਪਰਮਾਤਮਾ ਪ੍ਰਸੰਨ ਨਹੀਂ ਹੁੰਦਾ, ਕਿਉਂਕਿ ਜਾਨਵਰਾਂ ਵਿੱਚ ਵੀ ਉਸੇ ਦੀ ਜੋਤ ਹੁੰਦੀ ਹੈ। ਸਮੁੰਦਰ ਦੇ ਕ੍ਰੋਧ ਤੋਂ ਬਚਣ ਲਈ ਤੁਸੀਂ ਸਮੁੰਦਰ ਵਾਲੇ ਪਾਸੇ ਇੱਕ ਧਰਮਸ਼ਾਲਾ ਬਣਵਾਓ। ਉੱਥੇ ਆਏ ਗਏ ਮਨੁੱਖਾਂ ਦੇ ਤਨ ਦੀ ਖੁਰਾਕ ਭੋਜਨ ਅਤੇ ਮਨ ਦੀ ਖੁਰਾਕ ਭਜਨ ਦਾ ਲੰਗਰ ਚਲਾਓ, ਧਰਮ ਦੀ ਕਿਰਤ ਕਰੋ। ਪਰਮਾਤਮਾ ਤੁਹਾਡੇ ਤੇ ਪ੍ਰਸੰਨ ਹੋ ਕੇ ਤੁਹਾਡੇ ਦੁੱਖਾਂ ਕਲੇਸ਼ਾਂ ਨੂੰ ਕੱਟ ਦੇਵੇਗਾ। ਉਹਨਾਂ ਨੇ ਗੁਰੂ ਜੀ ਦੀ ਆਗਿਆ ਮੰਨ ਕੇ ਉੱਥੇ ਧਰਮਸ਼ਾਲ ਬਣਵਾਈ ਅਤੇ ਉਸ ਧਰਮਸ਼ਾਲ ਦੇ ਅੰਦਰ ਭਜਨ ਅਤੇ ਭੋਜਨ ਦਾ ਲੰਗਰ ਲਾਉਣਾ ਸ਼ੁਰੂ ਕਰ ਦਿੱਤਾ ਸੀ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ। ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰ ਦੇਣੀ ਅਤੇ ਇਹ ਚੈਨਲ Subscribe ਕਰ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।